ਮੈਂ ਨੀ ਕੋਈ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ। ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ ਪਾ।
ਵੀਡੀਓ ਦੇ ਮੇਨ ਟੌਪਿਕ ਤੇ ਆਉਣ ਤੋਂ ਪਹਿਲਾਂ ਇੱਕ ਜ਼ਰੂਰੀ ਗੱਲ, ਜਿਹਦੇ ਬਾਰੇ ਮੈਂ ਸਾਰੀ ਡਿਟੇਲ ਵੀਡੀਓ ਦੇ ਲਾਸਟ 'ਚ ਦਵਾਂਗੀ। ਜੇ ਕਿਸੇ ਨੇ ਸਬਸਕ੍ਰਾਈਬਰ ਆਪਣੇ ਵਧਾਉਣੇ ਆ ਘੱਟ ਟਾਈਮ ਦੇ ਵਿੱਚ, ਦੋ ਤਿੰਨ ਹਜ਼ਾਰ, ਪੰਜ ਹਜ਼ਾਰ ਮਿੰਟੋ ਮਿੰਟ ਕਰਨੇ ਆ, ਦੋ ਹਜ਼ਾਰ ਕਨਫਰਮ ਹੈ। ਤੁਹਾਡਾ ਕੋਈ ਰੁਪਈਆ ਨਹੀਂ ਲੱਗਣਾ, ਕੁਛ ਨਹੀਂ ਕਰਨਾ, ਸਾਰੀ ਮਤਲਬ ਤੁਹਾਡਾ ਦੋ ਕੁ ਹਜ਼ਾਰ, ਦੋ ਤਿੰਨ ਹਜ਼ਾਰ ਆਰਾਮ ਨਾਲ, ਆ ਛੋਟਾ ਨੰਬਰ ਬੋਲ ਰਹੀ ਹਾਂ, ਦੋ ਤਿੰਨ ਹਜ਼ਾਰ ਹੋ ਜਾਣਗੇ ਸਬਸਕ੍ਰਾਈਬਰ ਤੁਹਾਡੇ। ਅਤੇ ਇਹਦੀ ਡਿਟੇਲ ਮੈਂ ਵੀਡੀਓ ਦੇ ਲਾਸਟ 'ਚ ਦੇਵਾਂਗੀ। ਬਹੁਤ ਈਜ਼ੀ ਤਰੀਕਾ ਹੈ, ਕੁਛ ਨਹੀਂ ਕਰਨਾ ਤੁਸੀਂ, ਬਸ ਵੀਡੀਓ ਦੇ ਲਾਸਟ 'ਚ ਦੱਸਦੀ ਇਹਦੇ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖੋ, ਕਿਉਂਕਿ ਮੇਰੀ ਵੀਡੀਓ 'ਚ ਗਾਲਾਂ ਹੋ ਸਕਦੀਆਂ ਨੇ, ਨਹੀਂ ਵੀ ਹੋ ਸਕਦੀਆਂ, ਸੋ ਸੋਚ ਸਮਝ ਕੇ ਅੱਗੇ ਕੰਟੀਨਿਊ ਕਰੋ। ਕੁਝ ਕੁ ਦਿਨਾਂ ਤੋਂ ਜਿਹੜੇ ਹਾਲਾਤ ਬਣੇ ਹੋਏ ਸੀ, ਜਿਹਦੇ ਕਰਕੇ ਨਾ ਮਨ ਨਹੀਂ ਕਰ ਰਿਹਾ ਸੀ ਵੀਡੀਓ ਬਣਾਉਣ ਨੂੰ। ਫੋਨ ਚੱਕੋ, ਕੁਛ ਨਾ ਕੁਛ ਕੁਛ ਨਾ ਕੁਛ ਐਸੀ ਚੀਜ਼ ਦੇਖ ਲੈਣੀ ਜਿਹਨੂੰ ਦੇਖ ਕੇ ਓਏ ਹੋਏ ਰੱਬ, ਰੂਹ ਕੰਬਦੀ ਸੀ ਦੇਖ ਕੇ ਕਿ ਲੋਕਾਂ ਦੀ ਮਿਹਨਤ ਦੀ ਕਮਾਈ ਐਨ ਝਟਕੇ 'ਚ ਸੁਆਹਾ ਸੁਆਹਾ ਪਾਣੀ ਦੇ ਵਿੱਚ। ਸੋ ਉਮੀਦ ਕਰਦੇ ਹਾਂ ਆਉਂਦੇ ਸਮੇਂ ਤੱਕ ਸਭ ਠੀਕ ਹੋਵੇ, ਸਭ ਵਧੀਆ ਹੋਵੇ। ਤੇ ਗੱਲ ਕਰਦੇ ਇੱਕ ਦਗੜ ਦੱਲੀ ਦੀ, ਦੋਗਲੀ, ਡਬਲ ਫੇਸ, ਜੋ ਮਰਜ਼ੀ ਬੋਲੋ ਇਸ ਭੈਣ ਜੀ ਨੂੰ, ਜੋ ਮਰਜ਼ੀ, ਮਤਲਬ ਇਸ ਤਰ੍ਹਾਂ ਦੇ ਸ਼ਬਦ, ਦੋਹਰੀ, ਪਤਾ ਨਹੀਂ ਕੀ ਕੀ ਨਾਮ ਰੱਖ ਦੋ, ਪਤਾ ਨਹੀਂ ਗੰਦੇ ਤੋਂ ਗੰਦੀ ਚੀਜ਼ ਵੀ ਮੇਰੇ ਮੂੰਹੋਂ ਨਿਕਲ ਜਾਣੀ ਹੈ ਜੇ ਮੈਂ ਗੱਲ ਕਰਨ ਤੇ ਆਵਾਂ, ਕਿਉਂਕਿ ਹਾਲਾਤ ਕੁਛ ਐਸੇ ਹੈਗੇ ਆ, ਲੋਕਾਂ ਨੂੰ ਭੈਣ ਚੋ ਸ਼ਰਮ ਕੋਈ ਨਾ, ਬਲੌਗਰਾਂ ਨੂੰ ਚਲੋ ਬਹੁਤ ਸਾਰੇ, ਚਲੋ ਇਹਦਾ ਕੁੱਤੀ ਦਾ ਜ਼ਿਕਰ ਕਰਨ ਤੋਂ ਪਹਿਲੇ ਨਾ, ਪਹਿਲੇ ਜਿਹੜੇ ਚੰਗੇ ਬਲੌਗਰ ਆ ਜਿਨ੍ਹਾਂ ਨੇ ਬੜੇ ਦਿਲੋਂ ਸੇਵਾ ਕੀਤੀ ਹੈ, ਪ੍ਰਿਆ ਸਿੰਘ ਜਿਹਦਾ ਮੈਂ ਲਾਸਟ ਵੀਡੀਓ 'ਚ ਇਹ ਜ਼ਿਕਰ ਕੀਤਾ ਸੀਗਾ, ਪ੍ਰਿਆ ਸਿੰਘ ਹੋ ਗਈ, ਇੰਦਰ ਕੀਰਤ ਨੇ ਵੀ ਮਦਦ ਕੀਤੀ ਹੈ, ਨਰੂਲਿਆਂ ਨੇ ਕੀਤੀ ਹੈ, ਦੀਪ ਮਠਾਰੂ ਨੇ ਕੀਤੀ ਹੈ, ਬਾਵੇ ਨੇ ਵੀ ਕੀਤੀ ਹੈ, ਹੋਰ ਇੰਦਰ ਕੀਰਤ ਹੋ ਗਿਆ, ਰਮਨ ਦੰਦਲੋ ਹੋ ਗਈ, ਹੋਰ ਕਾਫੀ ਸਾਰੇ ਬਲੌਗਰ ਹੈਗੇ ਨੇ ਜਿਨ੍ਹਾਂ ਨੇ ਕਾਫੀ ਇਨਪੁਟ ਦਿੱਤਾ। ਪ੍ਰਿਆ ਸਿੰਘ ਦਾ ਤਾਂ ਮੈਨੂੰ ਲੱਗਦਾ ਹੈ ਦਿਲੋਂ ਕਿ ਹਾਂ ਉਸ ਕੁੜੀ ਨੇ ਦਿਲੋਂ ਕੀਤਾ, ਉਹਦਾ ਹੈ ਉਹਨੂੰ ਦੁੱਖ ਹੈ ਨਾ। ਜਿਹੜੇ ਬਾਕੀ ਸਾਰੇ ਬਲੌਗਰ ਹੈ, ਮੈਨੂੰ ਨਹੀਂ ਪਤਾ ਉਹਨਾਂ ਨੇ ਦਿਲੋਂ ਕੀਤੀ ਕਿ ਉੱਪਰੋਂ ਉੱਪਰੋਂ ਕੀਤੀ ਜਾਂ ਕੰਟੈਂਟ ਦੇ ਤੌਰ ਤੇ ਕੀਤੀ, ਚਲੋ ਰੱਬ ਦੇਖਦਾ, ਪਰ ਕੀਤੀ ਆ ਉਹਨਾਂ ਨੇ, ਕੀਤੀ ਹੈ ਮਦਦ। ਠੀਕ ਹੈ ਜੀ, ਚਲੋ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧੀਆ ਲੱਗਿਆ ਸੁਣ ਕੇ, ਸਾਨੂੰ ਵਧੀਆ ਲੱਗਦਾ ਕਿ ਹਾਂ ਆਪਾਂ ਵੀ ਕੁਝ ਚੰਗਾ ਬੋਲੀਏ ਬਲੌਗਰਾਂ ਬਾਰੇ, ਜਿਨ੍ਹਾਂ ਨੂੰ ਗਾਲਾਂ ਕੱਢਦੇ ਹਾਂ, ਜਿਨ੍ਹਾਂ ਜਿਨ੍ਹਾਂ ਦੇ ਬਾਰੇ ਆਪਾਂ ਰੋਸਟ ਕਰਦੇ, ਜਿਨ੍ਹਾਂ ਦੇ ਉੱਤੇ ਵਧੀਆ ਲੱਗਦਾ। ਜੇ ਤੁਸੀਂ ਚੰਗਾ ਕਰੋਗੇ ਤਾਂ ਚੰਗਾ ਬੋਲਾਂਗੇ। ਬਿਲਕੁਲ ਬੜਾ ਖੁਸ਼ੀ ਹੋਈ ਮੈਨੂੰ ਦੰਦਲੋ ਦਾ ਦੇਖ ਕੇ ਕਿ ਹਾਂ ਚਲੋ ਕੁਛ ਟਾਈਮ ਤੋਂ ਟੱਪਦੀ ਰਹੀ, ਬੋਂਡੇ ਹਿਲਾਉਂਦੀ ਰਹੀ ਕਿਤੇ ਪ੍ਰਮੋਸ਼ਨ ਦੇ ਨਾਂ ਤੇ, ਐਟਲੀਸਟ ਉਹ ਘੱਟੋ ਘੱਟ ਆ ਗਈ, ਖਾਲੀ ਨੇਮ ਨੂੰ ਫੇਮ ਨੂੰ ਵਟਐਵਰ, ਚਲੋ ਆ ਤਾਂ ਹੋ ਗਿਆ। ਚਲੋ ਕੁੱਕੀ ਭੈਣ ਜੀ ਦੇ ਬਾਰੇ ਗੱਲ ਕਰਨੀ ਹੈ। ਕੁੱਕੀ ਜੀ ਦਾ ਕਹਿਣਾ ਹੈ ਜੀ ਮੈਂ ਸੇਵਾ ਕਰਨ ਗਈ, ਮੈਂ ਸੇਵਾ ਕਰਨ ਗਈ, ਧਿਆਨ ਨਾਲ ਸੁਣਿਓ, ਸੇਵਾ ਕਰਨ ਗਈ, ਉੱਥੇ ਮੈਂ ਕੋਈ ਦੰਦ ਨਹੀਂ ਕੱਢੇ, ਮੈਂ ਫਲਾਨਾ ਨਹੀਂ, ਮੈਂ ਟਿਮਕਣਾ ਨਹੀਂ, ਮੈਂ ਕਲਿੱਪ ਲਾ ਦਿੰਦੀ।
ਘਰ ਤੋਂ ਪਹਿਲਾਂ ਸਮਝਾਇਆ ਗਿਆ ਬਈ ਉੱਥੇ ਦੰਦ ਨਹੀਂ ਕੱਢਣੇ ਕਿਸੇ ਨੇ, ਕੋਈ ਇਹ ਬਹੁਤ ਵੱਡਾ ਉਹ ਨਹੀਂ ਹੈਗਾ, ਇਹ ਇੱਕ ਦੁੱਖ ਦੀ ਘੜੀ ਆ। ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਸਾਰਿਆਂ ਨੂੰ ਕਿ ਜਿਹੜੇ ਕਹਿੰਦੇ ਕੁੱਕੀ ਨਾ ਕੁੱਕੀ ਨਾ ਕੁੱਕੀ ਕੁੱਕੀ, ਮੈਂ ਭਰਾਵਾ ਕਿਤੇ ਮੈਨੂੰ ਲੱਚਰਤਾ ਕਰਦੇ ਫੜੇ ਗਏ, ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋਊਗਾ। ਜੇ ਤੁਸੀਂ ਮੈਨੂੰ ਉੱਥੇ ਹੱਸਦੇ ਖੇਡਦੇ ਜਾਂ ਮੈਨੂੰ ਲਾਈਵ ਹੁੰਦੇ ਜਾਂ ਦੰਦ ਕੱਢਦੇ ਦੇਖਿਆ ਹੋਊਗਾ ਤਾਂ ਤੁਸੀਂ ਮੈਨੂੰ ਜੋ ਸਜ਼ਾ ਦਓਗੇ ਮੈਨੂੰ ਮਨਜ਼ੂਰ ਆ। ਤੋਂ ਬਾਅਦ।
ਆ ਸੁਣ ਲਈ ਕਲਿੱਪ ਹੈ ਨਾ। ਹੁਣ ਦੂਜੀ ਸਾਈਡ ਦੇਖੋ ਕੁੱਕੀ ਦਾ ਦੂਸਰਾ ਰੂਪ। ਇਹ ਕਹਿੰਦੀ ਜੀ ਮੈਂ ਇਦਾਂ ਨਹੀਂ ਕੀਤਾ, ਮੈਂ ਫਲਾਣਾ ਨਹੀਂ ਕੀਤਾ, ਜੇ ਇਦਾਂ ਕੀਤਾ ਹੁੰਦਾ ਤਾਂ ਉਦਾਂ ਕੀਤਾ ਹੁੰਦਾ, ਤੁਸੀਂ ਮੇਰੇ ਨਾਲ ਇਹ ਕਰਦੇ ਉਹ ਕਰਦੇ। ਕਰਦੇ ਆ ਤੇਰੇ ਨਾਲ ਭੈਣ ਜੀ, ਕਰਦੇ ਆ। ਆਹ ਦੇਖੋ,
ਨਾ ਸਾਡੀ ਰੋਟੀਆਂ ਪਈਆਂ ਸੀ, ਰਹਿ ਗਈ ਉੱਥੋਂ ਬਣਦੀ ਟਾਈਮ ਲੱਗ ਗਈ। ਉਹ ਬਈ ਚੌਲ ਚਿੱਬੜਾ ਸਬਜ਼ੀ ਬਣਾਈ ਆ, ਸਾਡੇ ਮੁੰਡੇ ਆ ਗਏ ਸੇਵਾਦਾਰ ਹਨਾ। ਸੋ ਬਹੁਤ ਵਧੀਆ ਗੱਲ ਆ। ਚੌਲ ਪਰ ਦਸ ਮਿੰਟ ਲੱਗ ਜਾਣਗੇ ਜੀ। ਮੰਮੀ ਆਪਾਂ ਜਾਣਾ ਹੈਗਾ, ਦਸ ਮਿੰਟ ਬੈਠ। ਚੌਲ ਚਿੱਬੜ, ਚਿੱਬੜਾ ਚੌਲ ਪਾ ਕੇ ਘਰੇ ਬਣਾ ਲਾ, ਤੁਹਾਨੂੰ ਦੱਸ ਦੇ ਕੋਈ ਨਹੀਂ। ਸੋ ਜੀ ਚੌਲ ਚਿੱਬੜ ਸਬਜ਼ੀ ਬਣਾਈ ਇਹਨਾਂ ਨੇ। ਚਿੱਬੜ ਦੀ ਨਾ ਆਹ ਖਵਾਈ ਸਾਨੂੰ ਅੱਜ, ਬਹੁਤ ਟੇਸਟ ਬਣੀ ਆ, ਬਹੁਤ ਸਵਾਦ ਆ ਬਹੁਤ। ਚੌਲ ਚੌਲ ਘੋਲ ਕੇ ਚਿੱਬੜਾਂ ਚ
ਨਹੀਂ ਦੀਦੀ, ਘੋਲਣੇ ਨਹੀਂ, ਘੋਲਣੇ ਦੇ ਵਾਸਤੇ ਬਸ ਵਿੱਚ ਪਾ ਦੋ, ਜਿਵੇਂ ਆਪਾਂ ਤੜਕਾ ਲਾਈਦਾ ਦੂਜੀ ਚੀਜ਼ ਨੂੰ।
ਹਾਂ ਚੌਲ ਚਿੱਬੜ ਘਰੇ ਬਣਨਗੇ ਭਾਈ ਸਾਡੇ, ਜਿਵੇਂ ਤੜਕਾ ਲਾਉਂਦਾ ਚਿੱਬੜ ਗੋਲ।
ਤੂੰ ਰੋਟੀ ਵਾਲਾ ਤੰਦੂਰ ਤਾਈ।
ਨਹੀਂ ਨਹੀਂ ਆਪਣੀ ਰੋਟੀ,
ਤੂੰ ਰੋਟੀ ਵਾਲਾ ਤੰਦੂਰ ਤਾਈ।
ਨਹੀਂ ਨਹੀਂ ਆਪਣੀ ਰੋਟੀ,
ਤੂੰ ਰੋਟੀ ਵਾਲਾ ਤੰਦੂਰ ਤਾਈ।
ਨਹੀਂ ਨਹੀਂ ਆਪਣੀ ਰੋਟੀ ਪਈ।
ਦੇਖ ਲਈ ਮਾਤਾ ਜੀ, ਇਹ ਇਹ ਕੀ ਸੀਗਾ? ਇੱਕ ਪਾਸੇ ਤੁਸੀਂ ਕਹਿੰਦੇ ਪਏ ਹੋ ਜੀ ਮੈਂ ਤਾਂ ਫਲਾਨਾ, ਮੈਂ ਇਹ ਉਹ ਲੱਲਾ ਪੱਪਾ ਪਾ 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 ਪਾ। ਦੂਜੇ ਪਾਸੇ ਆ ਕੀ ਹੈ? ਇਹ ਦੰਦ ਨਹੀਂ ਕੱਢ ਰਹੀ ਆ, ਸੇਵਾ ਕਰਨ ਹੀ ਗਈ ਸੀ ਨਾ। ਭੈਣ ਜੀ, ਸਤਿਕਾਰਯੋਗ ਭੈਣ ਜੀ, ਮਾਤਾ ਜੀ, ਜੋ ਵੀ ਤੁਹਾਨੂੰ ਮੈਂ ਇੱਜ਼ਤ ਸਨਮਾਨ ਨਾਲ ਦੇ ਸਕਦੀ ਹਾਂ ਦੇ ਦੇਵਾਂ, ਕਿਉਂਕਿ ਬਾਅਦ ਚ ਮੇਰੇ ਕੋਲ ਨਿਕਲਣੇ ਨਹੀਂ ਇੱਕ ਵਾਰੀ ਮੈਂ ਸ਼ੁਰੂ ਹੋ ਗਈ ਤਾਂ। ਹੈ ਆ ਕੀ ਹੈ ਇਹ? ਤੂੰ ਉੱਥੇ ਸਬਜ਼ੀਆਂ ਦਾਲਾਂ ਤੜਕੇ ਦਾ ਹਾਲ ਚਾਲ ਪੁੱਛਦੀ ਪਈ ਆ। ਧੀ ਤਾਂ ਧੀ ਤਾਂ ਤੇ ਮਾਂ ਵੀ, ਚਲ ਧੀ ਤਾਂ ਤੇਰੀ ਬੱਚੀ ਹੈਗੀ ਆ, ਮੰਨ ਸਕਦੇ ਤੇਰੇ ਲਈ ਹਨਾ, ਪਰ ਤੂੰ ਤਾਂ ਅਕਲ ਵਾਲੀ ਆ। ਪਰ ਤੇਰੇ ਜੈਸੇ ਲੱਛਣ ਦੇਖ ਰਹੇ ਆ, ਉਹ ਕਿਸੇ ਪਾਸੋਂ ਨਹੀਂ ਲੱਗਦਾ ਪਿਆ, ਕਿਸੇ ਪਾਸੋਂ ਨਹੀਂ ਲੱਗਦਾ ਪਿਆ ਕਿ ਹਾਂ ਕਿ ਤੂੰ ਵਾਕਈ ਹੀ ਦਿਲੋਂ ਸਮਝਦੀ ਪਈ ਆ। ਕੰਟੈਂਟ ਹੀ ਲੱਗਾ ਕਵਾਂਗੇ ਇਹਨੂੰ, ਫਿਰ ਹੋਰ ਕੀ ਕਵਾਂਗੇ, ਕੀ ਕਹੀਏ? ਚਲੋ ਕੰਟੈਂਟ ਦੇ ਤੌਰ ਤੇ ਆ ਵੀ ਮੈਂ ਇਗਨੋਰ ਕਰਦੀ ਕਿ ਠੀਕ ਹੈ ਨੇ ਦੰਦ ਕੱਢ ਲਏ, ਕੋਈ ਚੱਕਰ ਨਹੀਂ, ਕੋਈ ਵੱਡੀ ਗੱਲ ਨਹੀਂ। ਗੱਲ ਪਤਾ ਕਿੱਥੇ ਆ ਜਾਂਦੀ? ਗੱਲ ਆ ਜਾਂਦੀ ਹੈ ਹਰਾਮ ਜਾਦੇ ਉਹ ਜਿਹੜੀ ਇਹਨੇ ਅੱਜ ਵੀਡੀਓ ਪਾਈ, ਇਹ ਜਿਹੜੀ ਅੱਜ ਵੀਡੀਓ ਪਾਈ ਆਪਣੇ ਆਪ ਨੂੰ ਦਿਖਾਉਂਦੀ ਪਈ ਵੀ ਮੈਂ ਬੜੀ ਸੱਚੀ ਆ, ਮੇਰੇ ਤੋਂ ਚੰਗਾ ਕੋਈ ਨਹੀਂ, ਮੇਰੇ ਤੋਂ ਫਲਾਨਾ ਨਹੀਂ, ਮੇਰੇ ਤੋਂ ਢਿਮਕਣਾ ਨਹੀਂ, ਮੇਰੇ ਨਾਲ ਇਦਾਂ ਕਰ ਲਿਓ ਜੇ ਮੈਂ ਬਲੌਗਰਾਂ ਨਾਲ ਆਈ,
ਮੈਨੂੰ ਜਿਹੜਾ ਵੀ ਕੋਈ ਕਿਸੇ ਵੀ ਬਲੌਗਰ ਨਾਲ ਦੇਖੂਗਾ, ਜੋ ਸਜ਼ਾ ਦੇਣਗੇ ਮੈਨੂੰ ਮਨਜ਼ੂਰ ਆ।
ਮੇਰੇ ਨਾਲ ਉਦਾਂ ਕਰ ਲਿਓ ਮੈਂ ਬਲੌਗਰਾਂ ਨਾਲ ਆਈ। ਇੰਨੇ ਟਾਈਮ ਤੋਂ ਬਲੌਗਰਾਂ ਦੇ ਚੁੱਤੜਾਂ ਦੇ ਵਿੱਚ ਵੜ ਕੇ ਰਹੀ ਐ, ਹੈ ਉੱਥੇ ਦਾ ਸੁੰਘਿਆ, ਉੱਥੇ ਦਾ ਹੱਗਿਆ, ਉੱਥੇ ਦਾ ਸਾਰਾ ਕੁਝ ਕੀਤਾ, ਹੁਣ ਕਹਿੰਦੀ ਮੇਰਾ ਕੋਈ ਵਾਹ ਨਹੀਂ ਕੋਈ ਬਲੌਗਰਾਂ ਨਾਲ। ਕਿਉਂ? ਤੇਰੇ ਲਿੰਕ ਬਣ ਗਏ, ਤੇਰੇ ਕੰਟੈਕਟ ਹੋ ਗਏ ਇੱਧਰ ਉੱਧਰ ਲੋਕਾਂ ਨਾਲ, ਵੱਡਿਆਂ ਲੋਕਾਂ ਨਾਲ। ਕਮਾਲ ਹੈ ਭੈਣ ਚੋ, ਤੇਰੇ ਤੋਂ ਵੱਡੀ ਕੋਈ ਦਗੜ ਦੱਲੀ ਕੋਈ ਨਹੀਂ। ਇੱਥੇ ਥੁੱਕ ਲਿਆ, ਇੱਥੋਂ ਹੀ ਚੱਟ ਲਿਆ, ਫੇਰ ਥੁੱਕ ਲਿਆ, ਫੇਰ ਚੱਟ ਲਿਆ, ਤੇਰਾ ਕੋਈ ਸਰ ਪੈਰ ਨਹੀਂ ਕਿਸੇ ਗੱਲ ਦਾ। ਕਦੀ ਤੂੰ ਕਵੇ ਕਮਲ ਮਾੜੀ, ਕਦੀ ਤੂੰ ਕਵੇ ਪਿੰਕੀ ਮਾੜੀ, ਕਦੀ ਤੂੰ ਕਵੇ ਸੀਆ ਮਾੜੀ, ਕਦੀ ਤੂੰ ਕਵੇ ਫਲਾਨਾ ਮਾੜਾ, ਇਹ ਮਾੜਾ, ਉਹ ਮਾੜਾ, ਸਾਰੇ ਮਾੜੇ। ਘੁੰਮ ਫਿਰ ਕੇ ਕੌਣ ਚੰਗੀ ਹੈ? ਕੁੱਕੀ ਚੰਗੀ ਆ। ਮਾਤਾ ਜੀ ਥੋੜੀ ਸ਼ਰਮ ਕਰੋ, ਮੈਨੂੰ ਚੰਗਾ ਨਹੀਂ ਲੱਗਦਾ ਕਿ ਮੈਂ ਤੁਹਾਨੂੰ ਗਾਲਾਂ ਕੱਢਾਂ ਜਾਂ ਮਾੜਾ ਚੰਗਾ ਬੁਲਾਉਂ ਕਿਸੇ ਨੂੰ ਵੀ। ਔਰ ਜਦ ਐਸੀ ਕੁੱਤੀ ਹਰਕਤ ਸਾਹਮਣੇ ਆਏਗੀ ਤਾਂ ਗਾਲਾਂ ਦਿਲੋਂ ਨਿਕਲਦੀਆਂ ਨੇ। ਪਹਿਲੇ ਤੂੰ ਹਰਾਮਜ਼ਾਦੀ ਐ, ਕਲੇਸ਼ ਪਾਤਾ ਹੋਟਲ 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 ਦਾ, ਹੈ ਹੁਣ ਤੂੰ ਨਵਾਂ ਜੱਬ ਲੈ ਕੇ ਆ ਗਈ, ਮੈਂ ਤਾਂ ਮੇਰੇ ਤਾਂ ਰਿਸ਼ਤੇਦਾਰ ਕਹਿੰਦੇ ਆ, ਮੇਰੇ ਤਾਂ ਰਿਸ਼ਤੇਦਾਰ ਕਹਿੰਦੇ ਆ, ਰਿਸ਼ਤੇਦਾਰ ਕਹਿੰਦੇ ਆ।
ਕਿਉਂਕਿ ਜਦੋਂ ਹੁਣ ਸਾਰੇ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਮੈਨੂੰ ਕਾਲ ਕੀਤੀ, ਰਿਸ਼ਤੇਦਾਰਾਂ ਨੇ ਬਿਠਾ ਕੇ ਸਮਝਾਇਆ ਕਿ ਬਲੌਗਰਾਂ ਦੇ ਨਾਲ ਅੱਜ ਤੋਂ ਬਾਅਦ ਤੈਨੂੰ ਦੇਖਾਂਗੇ, ਸਾਡਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ।
ਰਿਸ਼ਤੇਦਾਰ ਕਹਿੰਦੇ ਤਾਂ ਫਿਰ ਹੁਣ ਕਿਉਂ ਭੌਂਕੇ? ਪਹਿਲੇ ਕਿਉਂ ਨਹੀਂ ਭੌਂਕੇ? ਜਾਂ ਤੇਰੀ ਅਕਲ ਕਿਉਂ ਨਹੀਂ ਕੰਮ ਕੀਤੀ?
ਆ ਸਭ ਬਕਵਾਸ ਹੈ। ਕੁਛ ਦਿਨਾਂ ਬਾਅਦ, ਅੱਜ ਤਰੀਕ ਨੋਟ ਕਰ ਲਓ, ਮੇਰੇ ਖਿਆਲ ਅੱਠ ਹੈ ਕਿ ਨੌਂ ਹੈ, I think ਨੌਂ ਸਤੰਬਰ ਹੈ, ਹਨਾ? ਤੇ ਨੌਂ ਸਤੰਬਰ ਤੋਂ ਤੁਸੀਂ ਨੋਟ ਕਰ ਲਓ, ਇਹਨੇ ਅਕਤੂਬਰ ਅਗਲੇ ਦੀਵਾਲੀ 'ਚ ਹੀ ਦੇਖ ਲਿਓ। ਇਹਦੇ ਚਤਣਾ 'ਚ ਕੀੜਾ ਵੜ ਚੁੱਕਿਆ ਬਲੌਗਿੰਗ ਦਾ, ਸੋਸ਼ਲ ਮੀਡੀਆ ਦਾ, ਆ ਜਾ ਨਹੀਂ ਸਕਦਾ। ਆਪਣੀ ਵੀਡੀਓ 'ਚ ਕਹਿੰਦੀ ਪਈ ਕਿ ਬਲੌਗਰ ਦੇ ਘਰ ਨਹੀਂ ਜਾਂਦੀ, ਫਲਾਣਾ ਨਹੀਂ ਕਰਦੀ, ਤਾਂ ਢਿਮਕਣਾ ਨਹੀਂ ਕਰਦੀ। ਠੀਕ ਹੈ, ਨਾ ਕਰੋ। ਬੁੰਡ ਪੱਟੀ ਨੂੰ ਪਤਾਸ਼ੇ ਵੰਡੋਗੇ ਜਦੋਂ ਵਿਊ ਘਟ ਜਾਣਗੇ, ਜਦ ਤੁਹਾਡਾ ਜ਼ਿਕਰ ਹੋਣਾ ਘਟ ਜਾਏਗਾ। ਸਾਲੇ ਬੜੇ ਅਹਿਸਾਨ ਫਰਾਮੋਸ਼ ਹੁੰਦੇ ਨੇ ਸੋਸ਼ਲ ਮੀਡੀਆ ਦੇ ਗੰਦੇ ਨਾਲੀ ਦੇ ਕੀੜੇ, ਅਹਿਸਾਨ ਫਰਾਮੋਸ਼। ਕਿਰਨਾਂ ਦੇ ਸਰ ਤੇ, ਕਮਲ ਦੇ ਸਰ ਤੇ ਤੇ ਪਿੰਕੀ ਦੇ ਸਰ ਤੇ, ਸੀ ਆ ਇਹ ਉਹ ਜਿੰਨੇ ਵੀ ਆ ਲਿੰਕ 'ਚ ਰਹੀ ਹੈ ਜਿਨ੍ਹਾਂ ਦੇ ਵੀ, ਉਹਨਾਂ ਦੇ ਸਰ ਤੇ ਚੜ ਚੜ ਕੇ ਚੜ ਚੜ ਕੇ ਇਹ ਇੱਥੇ ਤੱਕ ਆਈ ਹੈ। ਨਹੀਂ ਤਾਂ ਇਹਨਾਂ ਦੇ ਬਗੈਰ ਜੇ ਆਂਦੀ, ਕਿਆ ਕੋਈ ਇਹਨਾਂ ਨੂੰ ਇਹਨੂੰ ਪਛਾਣਦਾ ਕੁੱਕੀ ਨੂੰ? ਨਹੀਂ। ਤਾਂ ਹੁਣ ਕਹਿੰਦੀ ਜੀ ਮੇਰੀ ਮਿੱਟੀ ਹੋ ਗਈ। ਹੁਣ ਤੂੰ ਮਾੜਾ ਮੋਟਾ ਆਪਣਾ ਨਾਮ ਬਣਾ ਲਿਆ, ਹੁਣ ਮਿੱਟੀ ਹੋ ਗਈ। ਵਾਹ ਕੁੱਕੀ ਜੀ, ਕੁੱਕੀ ਜੀ, ਬਹੁਤ ਘਟੀਆ ਕਿਰਦਾਰ ਹੈ ਤੁਹਾਡਾ, ਬਹੁਤ ਘਟੀਆ, ਸੀਰੀਅਸਲੀ ਬਹੁਤ ਘਟੀਆ। ਮਤਲਬ ਖੋਰ ਔਰਤ, ਤਾਈਓ ਗਾਲਾਂ ਸੁਣਦੇ ਨੇ।
ਛੋਟੀ ਗਾਰੀ ਪਤਾ kuki Kametia channel ਸਬਸਕ੍ਰਾਈਬ ਕਰ ਹੈ। YouTube ਤੇ ਚੈੱਕ ਕਰੋ। ਦਿਓ ਫੋਨ ਆਪਣਾ।
ਤੋਲ ਕੀ ਖੋਲਾਂ?
kuki Kametia wali YouTube ਔਰ ਇੰਸਟਾ ਵੀ ਨੀਲਮ ਸੈਲਫੀ ਕ੍ਰੀਏਟ।
YouTube, Instagram.
ਸੋ ਜੀ, ਇਹ ਇੱਥੇ ਬੜੀ ਸਾਡੀ ਵਧੀਆ ਸੇਵਾ ਕਰ।
ਸੁਣਿਆ ਧਿਆਨ
ਇਹ ਵਾ ਟੈਕਨੀਕ ਜਿਹਦੇ ਬਾਰੇ ਮੈਂ ਗੱਲ ਕੀਤੀ ਸੀ ਵੀਡੀਓ ਦੀ ਸ਼ੁਰੂਆਤ ਤੇ, ਕਿ ਇੱਦਾਂ ਵੱਧ ਸਕਦੇ ਤੁਹਾਡੇ ਦੋ ਤਿੰਨ ਹਜ਼ਾਰ ਸਬਸਕ੍ਰਾਈਬਰ ਆਰਾਮ ਨਾਲ। ਫੋਨ ਫੜੀ ਚਲੋ ਭੋਲੇ ਭਾਲੇ ਲੋਕਾਂ ਦਾ, ਸਟਾਲ ਵਾਲੇ ਦਾ, ਰੇਹੜੀ ਵਾਲੇ ਦਾ, ਹਾਂ ਗੱਲ ਕਰੋ, ਦੋ ਮਿੱਠੀਆਂ ਗੱਲਾਂ ਮਾਰੋ, ਉੱਦਾਂ ਹੀ ਗੱਲ ਘੁਮਾ ਘੁਮਾ ਕੇ ਉਹਦਾ ਫੋਨ ਫੜ ਲਓ ਤਾਂ ਸਬਸਕ੍ਰਾਈਬ ਕਰ ਦਿਓ। ਉਹਨੂੰ ਕੀ ਟੱਟੂ ਪਤਾ ਲੱਗਣਾ ਹੈਗਾ, ਰੇਹੜੀਆਂ ਵਾਲੇ ਨੂੰ, ਦੁਕਾਨਾਂ ਵਾਲੇ ਨੂੰ, ਛੋਟੀ ਮੋਟੀ ਜਿਨ੍ਹਾਂ ਦੀ ਅਕਲ ਘੱਟ ਹੋਵੇ, ਬੁੜਿਆਂ ਨੂੰ। ਸੋ ਇਹ ਟੈਕਨੀਕ ਵਰਤੀ ਨੇ ਕੁੱਕੀ ਆਂਟੀ ਜੀ ਨੇ, ਭੈਣ ਜੀ ਸਾਡੇ ਸਤਿਕਾਰਯੋਗ।
ਸੁਣਿਆ ਧਿਆਨ ਨਾਲ? ਇੱਕ ਪਾਸੋਂ ਭੈਣ ਜੀ ਸੇਵਾ ਕਰਨ ਆਏ ਆ, ਬਹੁਤ ਵਧੀਆ ਗੱਲ ਹੈ। ਇੱਕ ਪਾਸੋਂ ਭੈਣ ਜੀ ਪਿਕਨਿਕ ਮਨਾ ਰਹੇ ਨੇ, ਸਬਜ਼ੀ ਦੀ ਰੈਸਪੀਆਂ ਪੁੱਛੀਆਂ ਜਾ ਰਹੀਆਂ ਨੇ, ਇੰਜੋਏ ਹੋ ਰਿਹਾ ਇਹਨਾਂ ਦਾ। ਠੀਕ ਹੈ, ਮਾੜੀ ਗੱਲ ਨਹੀਂ ਇੰਜੋਏ ਕਰਨਾ, ਠੀਕ ਹੈ, ਲੇਕਿਨ ਜੈਸੇ ਹਾਲਾਤ ਮੈਂ ਆਪਣੇ ਤਰ੍ਹਾਂ ਲਾ ਕੇ ਚੱਲਾਂਗੀ ਸਾਰਿਆਂ ਨੂੰ ਕਿ ਮੇਰਾ ਜੇ ਮੈਂ ਇੰਨੀ ਡਿਸਟਰਬ ਹੋ ਗਈ, ਮੇਰਾ ਕੋਈ ਲੈਣ ਦੇਣ ਨਹੀਂ ਕਿਸੇ ਨਾਲ, ਕੋਈ ਵਾਹ ਨਹੀਂ, ਠੀਕ, ਵੀਡੀਓ ਦੇਖ ਕੇ ਇੰਨਾ ਡਿਸਟਰਬ ਹੋ ਗਿਆ ਬੰਦਾ, ਆਪਣਾ ਨਾਰਮਲ ਕੰਮ ਕਰਨਾ ਭੁੱਲ ਗਿਆ। ਕੋਈ ਸੌਖੀ ਗੱਲ ਨਹੀਂ ਹੈ। ਮਿਹਨਤ ਦੀ ਕਮਾਈਆਂ ਤੁਸੀਂ ਆਪਣੀ ਅੱਖੀਂ ਰੁੜਦੇ ਦੇਖੋ। ਸਾਡੇ ਨਾਲ ਹੋਇਆ ਹੈ ਕੁਛ ਐਸਾ, ਸਾਨੂੰ ਤਾਂ ਪਤਾ ਵਾ। ਔਰ ਬੜੀ ਹੈਰਾਨੀ ਹੁੰਦੀ, ਸੇਵਾ ਨੂੰ ਤੂੰ ਆਈ ਹੈ, ਪਿਕਨਿਕ ਚੱਲ ਰਹੇ, ਦੰਦੇ ਕੱਢ ਰਹੇ, ਜਿੱਦਾਂ ਮੈਂ ਕਿਹਾ ਕਿ ਇਗਨੋਰ ਕਰ ਸਕਦੇ ਆ, ਪਰ ਇਹ ਕੀ ਚੀਜ਼ ਹੈ ਭੈਣ ਜੀ? ਇਹ ਇਗਨੋਰ ਕਰਨ ਵਾਲੀ ਚੀਜ਼ ਨਹੀਂ ਹੈ। ਇਹ ਤੂੰ ਇੱਥੇ ਸਬਸਕ੍ਰਾਈਬਰ ਬਣਾ ਰਹੀ ਹੈ, ਆਪਣੇ ਵਿਊਅਰ ਬਣਾ ਰਹੀ ਹੈ, ਫੋਲੋਵਰ ਵਧਾ ਰਹੀ ਹੈ ਲੋਕਾਂ ਦੇ ਫੋਨ ਫੜ ਫੜ ਕੇ। ਤੂੰ ਸਾਰੇ ਪਿੰਡਾਂ 'ਚ ਆਈਓ ਕੀਤਾ ਸੀ, ਇੱਕ ਇੱਕ ਜਾਣੇ ਕੋ ਜਿੱਤਾ ਵੀ ਗਈ ਹੈ ਤੂੰ, ਹਰ ਜਾਣੇ ਦਾ ਫੋਨ ਲੈ ਲੈ ਕੇ ਸਬਸਕ੍ਰਾਈਬ ਕੀਤਾ। ਬੜੀ ਘਟੀਆ ਤੇ ਨੀਚ ਕਿਸਮ ਦੀ ਔਰਤ ਹੈਗੀ ਹੈ। ਤੈਨੂੰ ਗਾਲਾਂ ਨਾ ਕੱਢਾਂ ਤਾਂ ਮੈਂ ਹੋਰ ਕੀ ਕਰ ਸਕਦੀ ਹਾਂ? ਮੈਂ ਮੇਰੀ ਫੀਲਿੰਗ ਸਮਝੋ, ਮੈਨੂੰ ਕਿਉਂ ਮੇਰੇ ਮੂੰਹੋਂ ਗਾਲਾਂ ਨਿਕਲਦੀਆਂ ਨੇ ਕੁੱਤਿਆਂ ਲਈ, ਇਸ ਤਰ੍ਹਾਂ ਦੇ ਕੰਜਰਾਂ ਲਈ ਕਿਉਂ ਗਾਲਾਂ ਨਿਕਲਦੀਆਂ? ਇਸੀ ਕਰਕੇ ਖਿੱਝ ਚੜਦੀ ਹੈ।
ਉਹ ਮਿਹਨਤ ਦੀ ਕਮਾਈ ਇਹ ਆਪਣੇ ਤੇ ਲਾ ਕੇ ਸੋਚੋ, ਡਰ ਲੱਗਦਾ, ਹਾਏ ਰੱਬਾ, ਆ ਪੰਜ ਛੇ ਦਿਨ ਜਿੰਨੇ ਵੀ ਆ, ਦਸ ਪੰਦਰਾਂ ਦਿਨ ਰਹੇ ਆ, ਡਰ ਡਰ ਕੇ ਕੱਢੇ ਆ। ਹਾਏ ਰੱਬਾ, ਕਿਤੇ ਇੱਥੇ ਨਾ ਪਾਣੀ ਆ ਜੇ, ਹਾਏ ਕੀ ਕਰਾਂਗੇ, ਹਾਏ ਸਾਡੀ ਮਿਹਨਤ ਦੀ ਕਮਾਈ। ਕਈ ਧੀਆਂ ਨੂੰ, ਨੂੰਹਾਂ ਨੂੰ ਦਾਜ 'ਚ ਮਿਲਿਆ, ਸੱਸ ਨੇ ਦਿੱਤਾ ਸਮਾਨ, ਉਹ ਸੋਚ ਸੋਚ ਕੇ ਹੈਰਾਨ, ਸਾਡੇ ਪਿਓ ਦੀ ਨਿਸ਼ਾਨੀ, ਮੇਰੇ ਪਿਓ ਨੇ ਬੈੱਡ ਦਿੱਤਾ ਸੀ, ਸਮਾਨ ਦਿੱਤਾ ਸੀ, ਉਹ ਰੁੜ ਜਾਏਗਾ, ਖਰਾਬ ਹੋ ਜਾਏਗਾ। ਕਮਾਲ ਹੈ ਇਹ ਭੈਣ ਦੀ ਹਰਾਮ ਦੀ, ਮੇਰੇ ਤੋਂ ਸੁਣਦੀ ਗੰਦੀ ਗਾਲਾਂ, ਹਰਾਮ ਦੀ ਕੁੱਤੀਏ, ਤੂੰ ਇੱਥੇ ਨਾਟਕ ਕਰਦੀ ਪਈ ਹੈ ਰੰਡੀਏ, ਭੈਣ ਦੀ ਕੁੱਤੀ ਮਾਂ ਦੀ ਬੱਚੀ। ਇਹਦੇ ਕੋ ਜਾ ਕੇ ਨਹੀਂ, ਇੱਥੇ ਕਮੈਂਟਾਂ 'ਚ ਕੱਢ ਲਓ, ਮਨ ਹਲਕਾ ਕਰ ਲਓ ਭੈਣ ਚੋ, ਜਾਂ ਫਿਰ ਇੰਸਟਾ ਤੇ ਮੈਨੂੰ ਆਪਣੀ ਇੱਕ ਕਲਿੱਪ ਆਡੀਓ ਰਿਕਾਰਡ ਕਰਕੇ ਭੇਜੋ, ਮੈਂ ਚਲਾਉਂ। ਇਹਦੀ ਮਾਂ ਦਾ ਕੁੱਤੀ ਦਾ। ਅੱਧੀ ਤੋਂ ਜ਼ਿਆਦਾ punjab ਦੀ ਜਿਹੜੀ ਬੈਠੀ ਹੋਈ ਹੈ ਜਨਤਾ ਸਾਰੀ ਦੁਖੀ ਆਈ ਹੋਈ ਹੈ, ਉਹਨਾਂ ਦੇ ਡੰਗਰ, ਉਹਨਾਂ ਦੇ ਬੱਚੇ ਸਾਰੇ ਖਤਮ ਹੋ ਗਏ। ਇਹਨੂੰ ਭੈਣ ਦੀ ਸਬਸਕ੍ਰਾਈਬਰਾਂ ਦੀ ਪਈ ਹੈ, ਇਹਦੀ ਮਾਂ ਦੀ ਕੁੱਤੀ ਰੰਡੀ ਦੀ। ਹੁਣ ਨਾ ਕਿਉਂ ਮੈਨੂੰ ਗਾਲਾਂ ਕੱਢਦੀ ਹੈ, ਗਾਲਾਂ ਕੱਢਦੀ ਹੈ, ਬਿਲਕੁਲ ਡਿਜ਼ਰਵ ਕਰਦੀ ਹੈ ਐਸੀਆਂ ਗਾਲਾਂ। ਮੈਨੂੰ ਗਾਲਾਂ ਨਹੀਂ ਕੱਢੀ ਪਿਛਲੀ ਜਿਹੜੀ ਹੁਣ ਤੱਕ ਤੁਸੀਂ ਸਟਾਰਟਿੰਗ 'ਚ ਵੀਡੀਓ ਦੇਖੀ, ਇਸ ਪੁਆਇੰਟ ਤੇ ਮੈਂ ਕੱਢਦੀ ਹਾਂ ਗਾਲਾਂ ਇਹਨੂੰ। ਤੇਰਾ ਕੁੱਕੀ ਹੈ, ਉੱਪਰੋਂ ਦੀ ਨਾਟਕ ਕਰਦੀ। ਅੱਜ ਦੀ ਵੀਡੀਓ ਜਿਹੜੀ ਇਹਨੇ ਨੌਂ ਸਤੰਬਰ ਨੂੰ ਪਾਈ ਹੈ, ਮੈਂ ਜੀ ਮੈਂ ਤਾਂ ਇਦਾਂ ਹੈ ਜੀ, ਮੈਂ ਤਾਂ ਫਲਾਨਾ ਹੈ ਜੀ, ਮੈਂ ਤਾਂ ਢਿਮਕਣਾ। ਤੇਰੀ ਮਾਂ ਦਾ ਰੰਡੀ ਹੈ, ਤੇਰੀ ਮਾਂ ਦਾ ਕੁੱਤੀ ਹੈ।